ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਪਿੰਡ ਸੀਰ ਵਾਲੀ ਤੋਂ ਬਣਾ ਰਹੇ ਹਾਂ ਕਿਸਾਨ ਵੀਰੋ। ਇਸ ਪਿੰਡ ਨੂੰ ਜਿਹੜਾ ਜ਼ਿਲ੍ਹਾ ਉਹ ਮੁਕਤਸਰ ਪੈਂਦਾ ਜੀ, ਤੇ ਤਹਿਸੀਲ ਵੀ ਮੇਰਾ ਖਿਆਲ ਆ ਮੁਕਤਸਰ ਹੀ ਪੈਂਦੀ ਹੋਣੀ ਹੈ। ਤੇ ਜਿਹੜਾ ਇਹ ਸੀਰ ਵਾਲੀ ਪਿੰਡ ਵਾਇਆ, ਜਦੋਂ ਆਪਾਂ ਮੁਕਤਸਰੋਂ ਫਿਰੋਜ਼ਪੁਰ ਨੂੰ ਜਾਂਦੇ ਹਾਂ ਤੇ ਸੜਕ ਦੇ ਉੱਤੇ ਭੰਗੇ ਵਾਲੇ ਦਾ ਅੱਡਾ ਆਉਂਦਾ, ਤੇ ਉਦੋਂ ਪਹਿਲਾ ਪਿੰਡ ਜਿਹੜਾ ਸੀਰ ਵਾਲੀ ਕਿਸਾਨ ਵੀਰੋ ਆਉਂਦਾ। ਤੇ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ ਕਿਸਾਨ ਵੀਰੋ, ਇਹ ਇੱਕ ਬਹੁਤ ਵੱਡੀ ਵਹਿੜ, ਸੂਆ ਵੀ ਵੀਰ ਤੋਂ ਆਪਾਂ ਪੁੱਛਾਂਗੇ। ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਜਿਹੜੀ, ਇਹ ਫੋਰ ਸੇਲ ਹੈ ਜੀ। ਤੇ ਸੀਰ ਵਾਲੀ ਪਿੰਡ ਫਾਰਮ ਚੋਂ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ ਅੱਜ ਕਿਸਾਨ ਵੀਰੋ, ਤੇ ਬੜੀ ਸੋਹਣੀ ਵਹਿੜ ਹੈ, ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਕੱਦ ਕਾਠ ਹੈ। ਲੇਵੇ ਭਾਂਡੇ ਦੀ ਬਣਤਰ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਵੀਰੋ। ਬਣਦੀ ਜਿਹੜੀ ਡਿਟੇਲ ਆ ਆਪਾਂ ਵੀਰ ਤੋਂ ਵੀ ਲਵਾਂਗੇ। ਪਹਿਲਾਂ ਤੁਸੀਂ ਵੀਰਾਂ ਦਾ ਜਿਹੜਾ ਸੈਟਅਪ ਆ ਮੈਨੂੰ ਬਹੁਤ ਸੋਹਣਾ ਲੱਗਿਆ। ਜਿਹੜੀ ਪਰਲੀ ਸਾਈਡ ਆ ਹਜੇ ਵੀਰਾਂ ਨੇ ਚਲਾਉਣੀ ਹੈ, ਜਿਹੜਾ ਥੋੜ੍ਹਾ ਜਿਹਾ ਮਿਸਤਰੀ ਦਾ ਕੰਮ ਆ ਚਲਾਈ ਚੱਲਦਾ, ਉਹਦਾ ਕਰਕੇ ਇੱਕ ਸਾਈਡ ਬੰਦ ਕੀਤੀ ਹੈ। ਤੇ ਬੜਾ ਸੋਹਣਾ ਜਿਹੜਾ ਵਲਗਣ ਹੈ ਜਾਂ ਚਾਰ ਦੀਵਾਰੀ ਕਰੀ ਜਾਂਦੇ ਆ, ਤੇ ਜਿਹੜਾ ਫਰਸ਼ ਆ ਵਿਚਾਲੋਂ ਇਹ ਵੀ ਤੁਹਾਨੂੰ ਵਿਖਾਉਣੇ ਆ ਕਿਸਾਨ ਵੀਰੋ। ਮੇਨ ਵੀਡੀਓ ਜਿਹੜੀ ਰਹੂਗੀ ਇਹ ਇਸ ਵਹਿੜ ਦੀ ਰਹੂਗੀ। ਆਪਾਂ ਥੋੜ੍ਹਾ ਜਿਹਾ ਤੁਹਾਨੂੰ ਜਿਹੜਾ ਵਿਊ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਹੋਰਾਂ ਨੇ ਜਿਹੜੇ ਬੱਚੇ ਨਵੇਂ ਤਿਆਰ ਕਰ ਲਏ ਆ, ਤੇ ਭਰਾ ਕਹਿੰਦੇ ਵੀ ਜਗ੍ਹਾ ਦੀ ਜਿਹੜੀ ਕਿਤੇ ਨਾ ਕਿਤੇ ਦਿੱਕਤ ਆ ਜਾਂਦੀ ਹੈ, ਉਸ ਦਿੱਕਤ ਨੂੰ ਪੂਰਾ ਕਰਨ ਲਈ ਇਹ ਵਹਿੜ ਜਿਹੜੀ ਆਪਾਂ ਵਿੱਚੋਂ ਸੇਲ ਕਰਨੀ ਆਪਣੇ ਪਸ਼ੂਆਂ ਦੇ। ਪਹਿਲਾਂ ਜਿਹੜੀ ਵਹਿੜ ਕਿਸਾਨ ਵੀਰੋ ਤੁਹਾਨੂੰ ਤੋਰ ਕੇ ਵਿਖਾਉਣੇ ਆ, ਫਿਰ ਇਹਦੀ ਬਣਦੀ ਡਿਟੇਲ ਆਪਾਂ ਭਰਾ ਤੋਂ ਵੀ ਲੈ ਕੇ ਦਿੰਦੇ ਆ। ਵੇਖੋ ਕਿਸਾਨ ਵੀਰੋ, ਵੱਡੀ ਹਾਈਟ ਲੈਂਥ ਤੇ ਝੋਲੀ ਵਾਲੀ ਵਹਿੜ ਆ ਕਿਸਾਨ ਵੀਰੋ। ਕੱਦ ਕਾਠ ਆਪਾਂ ਕਹਿ ਸਕਦੇ ਹਾਂ ਵੀ ਬੰਦੇ ਜਿੱਡਾ ਕੱਦ ਹੈ, ਪਰ ਇਹਨੂੰ ਬਾਈ ਚਿੱਕੜਾ ਨਾਲ ਜਾਈ ਪੱਕੇ ਪੱਕੇ ਤੋਰ ਲਾ। ਵੇਖੋ ਕਿਸਾਨ ਵੀਰੋ ਤੁਰਦੀ ਤੁਸੀਂ ਵੇਖੋ, ਤੇ ਕੱਦ ਕਾਠ ਬਹੁਤ ਚੰਗਾ ਹੈ। ਪਾਣੀ ਤੇ ਲੱਗ ਗਈ, ਤੋਰਿਓ। ਇਹ ਕਿਸਾਨ ਵੀਰੋ ਪਿੱਛੇ ਥੋੜ੍ਹਾ ਜਿਹਾ ਚਿੱਕੜ ਵੱਧ ਹੈ, ਇਸ ਕਰਕੇ ਥੋੜ੍ਹੀ ਲੰਮੀ ਤੋਰਨ ਦੀ ਆਪਾਂ ਖੇਚਲ ਨਹੀਂ ਕੀਤੀ। ਬਾਕੀ ਤੁਸੀਂ ਜਦੋਂ ਇੱਥੇ ਆਓਗੇ ਆਪਦੀ ਨਿਰਖ ਪਰਖ ਤੁਸੀਂ ਕਰਨੀ ਹੈ। ਕੱਦ ਕਾਠ ਤੇ ਝੋਲੀ ਵਾਲੀ ਵਹਿੜ ਆ ਕਿਸਾਨ ਵੀਰੋ। ਲੇਵਾ ਟੁੱਟਵਾਂ ਨਹੀਂ ਆਪਾਂ ਕਹਿ ਸਕਦੇ, ਥੋੜ੍ਹਾ ਜਿਹਾ ਝੋਲ ਹੀ ਬਾਹਲਾ ਖੁੱਲ੍ਹਾ ਹੈ। ਤੇ ਕੱਦ ਭਰਾ ਤੋਰਦਾ ਸਾਹਮਣੇ ਤੁਸੀਂ ਵੇਖੋ ਵੀ ਵੀਰ ਦੇ ਜਿੱਡੀ ਕੱਦ ਏਡਾ ਵੀ ਵੀਰ ਜਿੱਡੀ ਵਹਿੜ ਹੈ, ਇੱਕ ਬੰਦੇ ਜਿੱਡੀ ਵਹਿੜ ਆਪਾਂ ਕਹਿ ਸਕਦੇ ਹਾਂ ਕਿਸਾਨ ਵੀਰੋ। ਬਹੁਤ ਤਗੜੀ ਵਹਿੜ ਹੈ। ਸੀਮਨ ਡਿਟੇਲ ਆ ਜਿਹੜੀ ਘਰ ਦੀ ਇਹਨਾਂ ਦੀ ਬਰੀਡ ਹੈ, ਉਹ ਤੁਹਾਨੂੰ ਮਿਲੂਗੀ ਕਿਸਾਨ ਵੀਰੋ। ਵੀ ਪਹਿਲਾਂ ਜਿਹੜਾ ਭਰਾ ਹੋਰਾਂ ਦਾ ਕੰਮ ਐਡਾ ਪ੍ਰੋਫੈਸ਼ਨਲ ਨਹੀਂ ਸੀਗਾ, ਹੁਣ ਵੀਰ ਹੋਰਾਂ ਨੇ ਜਿਹੜਾ ਨਵਾਂ ਸਿਸਟਮ ਜਾਂ ਕੋਈ ਨਵੇਂ ਵੀਰ ਛੋਟੇ ਆਪਣੇ ਇਹਨਾਂ ਦੇ ਬੰਦੇ ਲੱਗੇ ਆ ਕੰਮ 'ਚ, ਨਵੇਂ ਆਏ ਜਿਹੜੇ ਯੰਗ ਮੈਨ ਮੁੰਡੇ, ਉਹ ਜਿਹੜੀ ਸੀਮਨ ਡਿਟੇਲ ਦੀ ਜਿਹੜੀ ਰੱਖਣੀ ਸ਼ੁਰੂ ਕੀਤੀ ਹੈ, ਤੇ ਇਹਦਾ ਕਰਕੇ ਉਹ ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਵੀ ਲੈ ਦਿਆਂਗੇ ਕਿਹੜਾ ਇਹਦੇ ਟੀਕਾ ਲੱਗਿਆ।
ਸਾਰੀ ਤੁਹਾਨੂੰ ਗੱਲਬਾਤ ਵੀ ਕਰਾਉਣੇ ਬਾਈ ਨਾਲ। ਪਹਿਲਾਂ ਤੁਸੀਂ ਲੇਵੇ ਦੀ ਬਣਤਰ ਕਿਸਾਨ ਵੀਰੋ ਜਿੰਨੀ ਕੁ ਦੇਖ ਸਕਦੇ ਹੋ ਵੇਖੋ। ਲੈ ਚੱਲੋ ਬਾਈ ਜੀ ਉੱਥੇ ਬੰਨੋ ਇੱਕ ਵਾਰੀ, ਫਿਰ ਮਿਲਾਉਣੇ ਆ ਆਪਾਂ ਭਰਾ ਨਾਲ, ਕਰਦੇ ਆ ਗੱਲਾਂ ਬਾਤਾਂ। ਜਿਹੜਾ ਰੇਟ ਆ ਕਿਸਾਨ ਵੀਰੋ ਉਹ ਵੀਡੀਓ ਦੇ ਵਿੱਚ ਹੀ ਹੋਊਗਾ। ਬਹੁਤ ਵੱਡੀ ਵਹਿੜ ਆ ਕਿਸਾਨ ਵੀਰੋ। ਨਿਰਖ ਪਰਖ ਤੁਸੀਂ ਕਰਨੀ ਆ, ਆਪਣਾ ਕੰਮ ਆ ਜਿਹੜਾ ਵੀਡੀਓ ਬਣਾਉਣ ਦਾ ਤੇ ਤੁਹਾਨੂੰ ਇਹ ਤੱਕ ਪਹੁੰਚਾਉਣ ਦਾ। ਕਿਸਾਨ ਵੀਰੋ ਕੋਈ ਵੀ ਭਰਾ ਜਿਹੜੀ ਆਪਾਂ ਫਾਰਮ ਚੋਂ ਵਹਿੜ ਲੈ ਲੈਂਦੇ ਆ ਤੇ ਉਹ ਆਪਾਂ ਨੂੰ ਬਣੀ ਬਣਾਈ ਬਰੀਡ ਜਿਹੜੀ ਆਪਣੇ ਕੋਲੇ ਆ ਜਾਂਦੀ ਹੈ ਤੇ ਉਹਦੇ ਨਾਲ ਆਪਾਂ ਕਿਤੇ ਨਾ ਕਿਤੇ ਸੌਖਾ ਹੋ ਜਾਂਦਾ ਕੰਮ। ਬੰਦੇ ਤੁਸੀਂ ਆ ਕੇ ਜਦੋਂ ਮਿਲੋਗੇ, ਬੰਦੇ ਬਹੁਤ ਇੱਕ ਵਾਹੀਵਾਨ ਤੇ ਜਟਕਾ ਸੌਦਾ, ਬੰਦੇ ਬਹੁਤ ਭਲੇ ਮਾਨਸ ਹੈ। ਪਿੰਡ ਸੀਰ ਵਾਲੀ ਹੈ। ਆਜੋ ਬਾਈ ਜੀ, ਕਰਦੇ ਹਾਂ ਗੱਲਾਂ ਬਾਤਾਂ। ਆਜੋ ਬਾਈ ਜੀ, ਤੇ ਫੇਰ ਆਪਾਂ ਤੁਹਾਨੂੰ ਲੈ ਕੇ ਦਿੰਦੇ ਹਾਂ ਡਿਟੇਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਖਾਲਸਾ ਜੀ। ਥੋੜ੍ਹਾ ਜਿਹਾ ਉੱਚੀ ਬੋਲਿਓ ਖਾਲਸਾ ਜੀ।
ਹਾਂ,
ਤੇ ਇਹ ਖਾਲਸਾ ਜੀ ਜਿਹੜੀ ਆਪਾਂ ਵਹਿੜ ਵੇਚ ਰਹੇ ਹਾਂ, ਇਹ ਕਿੰਨਵਾਂ ਸੂਆ ਸੂਏਗੀ?
ਤੀਜੇ ਸੂਏ ਜੀ।
ਤੀਜਾ ਸੂਆ ਸੂਏਗੀ ਜੀ।
ਹਾਂਜੀ,
ਤੇ ਇਹ ਬਾਈ ਜੀ ਜਿਵੇਂ ਮੰਨ ਲਓ ਵੀ ਤੁਸੀਂ ਕਿੰਨਾ ਚਿਰ ਹੋ ਗਿਆ ਇਸ ਕੰਮ 'ਚ ਆਪਾਂ ਨੂੰ ਆਏ ਨੂੰ, ਜਿਹੜਾ ਡੇਅਰੀ ਫਾਰਮ ਦਾ ਧੰਦਾ ਕਰਦੇ ਨੂੰ?
ਸਾਨੂੰ ਹੋ ਤਾਂ ਜੀ ਹੋ ਗਏ 4-5 ਸਾਲ ਇਹ ਕੰਮ ਕਰਦੇ ਨੂੰ, ਪਰ ਹੁਣ ਥੋੜਾ ਵੀ ਆ ਬਰੀਡ ਵਾਲੇ ਵੀ ਹੁਣ ਧਿਆਨ ਚਾਹੀਦਾ ਜੀ।
ਅੱਛਾ, ਬਰੀਡ ਵਾਲੇ ਪਾਸੇ ਹੋਣਾ ਹੈ, ਜਿਹੜੇ ਆ ਨਵੇਂ ਬੱਚੇ ਤਿਆਰ ਕੀਤੇ ਆ ਵੀ ਇਹ ਹੋਣਾ ਤੇ ਸੀਮਨ ਡਿਟੇਲ ਆ ਜਿਹੜੀ ਹੁਣ ਤੋਂ ਆਪਾਂ ਰੱਖਣੀ ਸ਼ੁਰੂ ਕੀਤੀ ਹੈ।
ਹਾਂਜੀ, ਰੱਖਣ ਲੱਗੇ ਜੀ।
ਇਹਦੀ ਜਿਹੜੇ ਕੋਈ ਇਹਦੀ ਮਾਂ ਤਾਂ ਆਪਣੇ ਘਰੇ ਹੀ ਸੀਗੀਆਂ ਜਿਹੜੀਆਂ ਇਹਦੀਆਂ ਦਾਦੀਆਂ ਨਾਨੀਆਂ, ਘਰ ਦੀ ਵਹਿੜ ਆਪਣੀ।
ਹਾਂਜੀ, ਉਹਦੇ ਨਾਲ ਫਿਰ ਇਹ ਸੀਗਾ ਕਰੀ ਘਰ ਦੀ ਵੈੜ ਆ ਜੀ। ਹਾਂਜੀ,
ਤੇ ਜਿਹੜਾ ਇਹਦੇ ਸੀਮਨ ਦਾ ਕੋਈ ਹੈ ਆਪਾਂ ਨੂੰ ਪਤਾ ਜਿਹੜਾ ਜਿਹਦੀ ਇਹ ਆਪ ਹੈ ਉਹਦਾ,
ਇਹਦੇ ਬਾਰੇ ਨਹੀਂ ਪਤਾ, ਇਹਦੇ ਜਿਹੜਾ ਅਸੀਂ ਮਤਲਬ ਮੁੰਡਾ ਸਪਾਈਕ ਦਾ ਭਰਿਆ ਜੀ,
ਜਿਹੜਾ ਇਹਦੇ ਸਪੈਕ ਦਾ ਭਰਿਆ ABS ਦਾ ਸਪੈਕੀ।
ABS ਦਾ। ਹਾਂਜੀ,
ਹਾਂਜੀ, ਤੇ ਇਹ ਬਾਈ ਜੀ ਮੰਨ ਲਓ ਵੀ ਕਿੰਨੇ ਦਿਨ ਇਹਦੇ ਜਿਹੜੇ ਸੂਣ 'ਚ ਪਏ ਆ ਜੇ?
10 ਦਿਨ ਪਏ ਜੀ ਅੱਜ।
10 ਦਿਨ ਹੈ ਜੀ, ਦਿਨ ਲਿਖਿਆ ਮੁਤਾਬਕ
ਹਾਂਜੀ ਹਾਂਜੀ, ਆ 12 ਤਰੀਕ ਨੂੰ ਦਿਨ ਪੂਰੇ ਆ।
12 ਤਰੀਕ ਨੂੰ ਦਿਨ ਪੂਰੇ ਆ ਜੀ।
ਹਾਂਜੀ
ਅੱਜ 5 ਹੋਈ ਆ, 7 ਦਿਨ ਇਹ ਪਏ ਆ, ਕੋਈ 2-4 ਦਿਨ ਪਸ਼ੂ ਉੱਤੇ ਥੱਲੇ ਵੀ ਲੈ ਜਾਂਦਾ।
ਹਾਂਜੀ,
ਤੇ ਜਿਹੜੀ ਬਾਈ ਜੀ ਇਹ ਮੰਨ ਲਓ ਵੀ ਆਪਾਂ ਇਹ ਦੁੱਧ ਚੋਇਆ ਹੈ, ਕਿੰਨਾ ਦੁੱਧ ਇਹਨੇ ਪਹਿਲੇ ਦੂਜੇ ਸੂਏ ਜਿਹੜਾ ਤੁਹਾਨੂੰ?
ਦੂਜੇ ਸੂਏ 30 ਕਿਲੋ ਦੁੱਧ ਦਿੱਤਾ ਜੀ।
ਦੂਜੇ ਸੂਏ 30 ਕਿਲੋ ਦੁੱਧ ਦਿੱਤਾ ਜੀ।
ਹਾਂਜੀ,
ਤੇ ਇਹ ਵੀਰ ਐਤਕੀ ਤਾਂ ਫਿਰ ਦੁੱਧ ਵੱਧ ਦੇਊਗੀ।
ਵੱਧ ਦੇਊਗੀ। ਹਾਂਜੀ,
ਚਲੋ ਬਾਕੀ ਕੋਈ ਵੀ ਕਿਸਾਨ ਵੀਰੋ ਦੁੱਧ ਹੁੰਦਾ ਪਾਏ ਦਾ ਜਾਨਵਰ, ਤੁਸੀਂ ਜਦੋਂ ਹਮੇਸ਼ਾ ਹੀ ਕਦੇ ਵੀ ਵੇਖ ਲਓ ਜਿਹੜਾ ਫਾਰਮ 'ਚ ਕੋਈ ਡੰਗਰ ਰੱਖਦਾ ਭਰਾ, ਉਹ ਭਲਾ ਕੱਦ ਕਾਠ ਨਹੀਂ ਛੋਟਾ ਹੀ ਹੈ, ਇਹ ਤਾਂ ਬਹੁਤ ਵੱਡੀ ਵਹਿੜ ਹੈ, ਉਹ ਵੀ ਦੁੱਧ ਚੰਗਾ ਕੱਢਦਾ ਤੇ ਚੰਗੀ ਬਰੀਡ, ਇੱਕ ਸੁਧਰੀ ਬਰੀਡ ਤੁਹਾਡੇ ਤੇ ਕੁੱਪੜ ਜਾਂਦੀ ਹੈ। ਤੇ ਬਾਈ ਜੀ ਜਿਹੜਾ ਇਹਦਾ ਰੇਟ ਹੈ ਉਹ ਆਪਾਂ ਕੀ ਮੁੱਲ ਰੱਖਿਆ ਕਿਸਾਨ?
1,05,000 ਆ ਜੀ।
1,05,000 ਰੁਪਈਆ ਜਿਹੜੀ ਇਹਦੀ ਡਿਮਾਂਡ ਹੈ।
ਹਾਂਜੀ,
ਮੁੱਲ ਕਿਸਾਨ ਵੀਰੋ ਹਰੇਕ ਬੰਦੇ ਦਾ ਹੱਕ ਹੁੰਦਾ ਰੱਖਣ ਦਾ ਤੇ ਰੱਖਣਾ ਚਾਹੀਦਾ ਵੀ ਹੈ। ਫਾਰਮ ਦੀ ਵਹਿੜ ਹੈ, ਬਹੁਤ ਵੱਡੀ ਤੇ ਕੱਦ ਕਾਠ ਵਾਲੀ ਵਹਿੜ ਹੈ ਕਿਸਾਨ ਵੀਰੋ। ਕਿਸੇ ਵੀ ਭਰਾ ਨੂੰ ਸਮਝ ਆਵੇ, ਪਿੰਡ ਸੀਰ ਵਾਲੀ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਹੈ, ਤਹਿਸੀਲ ਵੀ ਵੀਰ ਹੋਰਾਂ ਨੂੰ ਮੁਕਤਸਰ ਹੀ ਪੈਂਦੀ ਹੈ। ਜਦੋਂ ਆਪਾਂ ਮੁਕਤਸਰੋਂ ਫਿਰੋਜ਼ਪੁਰ ਰੋਡ ਫਿਰੋਜ਼ਪੁਰ ਨੂੰ ਆਉਣੇ ਹੈ ਤੇ ਭੰਗੇ ਵਾਲੇ ਦਾ ਅੱਡਾ ਆਉਂਦਾ ਕਿਸਾਨ ਵੀਰੋ, ਉਹਦੇ ਨਾਲ ਪਿੰਡ ਸੀਰ ਵਾਲੀ ਹੈ। ਜਦੋਂ ਤੁਸੀਂ ਭੰਗੇ ਵਾਲੇ ਉਤਰ ਕੇ ਸੀਰ ਵਾਲੀ ਆ ਸਕਦੇ ਆ। ਜੇ ਆਪਾਂ ਫਰੀਦਕੋਟ ਤੋਂ ਆਈਏ ਤਾਂ ਫਰੀਦਕੋਟ ਤੋਂ ਕੰਮਿਆਣਾ ਵਾਇਆ ਜੇ ਸਿੱਧਾ ਭੰਗੇ ਵਾਲੇ ਨੂੰ ਆਈਏ ਸੁੱਖਣ ਵਾਲੇ ਤੋਂ ਡੋਕ, ਤੇ ਉਸ ਪਿੰਡ ਸੜਕ ਦੇ ਉੱਤੇ ਜਿਹੜਾ ਬਾਈ ਹੋਰਾਂ ਦਾ ਪਿੰਡ ਹੈ ਤੇ ਪਿੰਡ 'ਚ ਫਾਰਮ ਹੈ ਭਰਾ ਹੋਰਾਂ ਦਾ। ਬੜਾ ਸੋਹਣਾ ਵੀਰ ਹੋਰਾਂ ਦਾ ਪਸ਼ੂ ਪਾਲਣ ਦਾ ਕੰਮ ਆ, ਨਾਲ ਖੇਤੀਬਾੜੀ ਹੈ। ਸਾਰਾ ਪਰਿਵਾਰ ਮਿਲ ਜੁਲ ਕੇ ਕੰਮ ਕਰਦਾ ਤੇ ਬੜੇ ਭਲੇ ਮਾਨਸ ਤੇ ਇੱਕ ਭਲਮਾਨਸੀ ਤੌਰ ਤੇ ਪੁਰਾਣਾ ਇੱਕ ਫਾਰਮ ਹੈ। ਤੇ ਅੱਜ ਨਵੇਂ ਵੀਰ ਭਰਾ ਇੱਕ ਕੈਨੇਡਾ 'ਚ ਇਹਨਾਂ ਦਾ ਵੀਰ ਮੁੰਡਾ ਛੋਟਾ, ਤੇ ਉਸ ਭਰਾ ਨੇ ਜਿਹੜਾ ਇਹਨੂੰ ਥੋੜ੍ਹਾ ਜਿਹਾ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਮਿਸਤਰੀ ਦਾ ਜਿਹੜਾ ਕੰਮ ਚੱਲੀ ਜਾਂਦਾ ਆ, ਨਵੇਂ ਬੱਚੇ ਆਏ ਆ ਐਤਕੀ ਬਰੀਡ ਦੇ, ਤੇ ਬੜਾ ਸੋਹਣਾ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਭਰਾ ਹੋਰਿਆਂ ਦਾ। ਕੋਈ ਵੀ ਭਰਾ ਨੂੰ ਜੇ ਇਹ ਵਹਿੜ ਪਸੰਦ ਲੱਗੇ ਤੇ ਆਪਾਂ ਬਾਈ ਹੋਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਕਿਸਾਨ ਵੀਰੋ ਆਪਾਂ ਸਕਰੀਨ ਤੇ ਲਾਵਾਂਗੇ। ਖਾਸ ਕਰਕੇ ਜੇ ਕੋਈ ਭਰਾ, ਜਿਵੇਂ ਅੱਗੇ ਸਮਾਂ ਆ ਗਿਆ ਇਹਨਾਂ ਗਾਈਆਂ ਦਾ, ਕੋਈ ਨਵਾਂ ਪਸ਼ੂ ਪਾਲਣ ਦਾ ਕੰਮ ਜਾਂ ਦੁੱਧ ਦਾ ਕੰਮ ਕਰਨਾ ਚਾਹੁੰਦਾ, ਉਹਦੇ ਲਈ ਬੈਸਟ ਵਹਿੜ ਹੈ ਕਿਸਾਨ ਵੀਰੋ। ਕੋਈ ਵੀ ਭਰਾ ਵੀਰ ਹੋਰਿਆਂ ਨਾਲ ਸਿੱਧਾ ਕੰਟੈਕਟ ਕਰਕੇ ਜਾਨਵਰ ਜਿਹੜਾ ਖਰੀਦ ਸਕਦਾ। ਆਪਣਾ ਕੰਮ ਵੀਡੀਓ ਬਣਾਉਣਾ, ਆਪਾਂ ਵੀਡੀਓ ਬਣਾਤੀ ਹੈ, ਹਰੇਕ ਪੱਖ ਤੋਂ ਤੁਹਾਨੂੰ ਜਾਨਵਰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸਾਨ ਵੀਰੋ। ਥਣਾਂ ਦੀ ਬਣਤਰ ਬੜੀ ਸੋਹਣੀ ਹੈ, ਮੁੱਠੀ ਚੁਆਈ ਵਾਲਾ ਥਣ ਹੈ, ਹੱਥੀਂ ਵੀ ਚੋ ਸਕਦੇ ਆ। ਬਾਈ ਹੋਰਾਂ ਦੇ ਮਸ਼ੀਨਾਂ ਦੋ ਲੱਗੀਆਂ ਤੇ ਚੁਆਈ ਜਿਹੜੀ ਮਿਲਕਿੰਗ ਆ ਮਸ਼ੀਨਾਂ ਨਾਲ ਹੀ ਹੁੰਦੀ ਹੈ। ਸੀਲ ਸਲੱਗ ਬਹੁਤ ਜ਼ਿਆਦਾ ਹੈ। ਬਾਕੀ ਤੁਸੀਂ ਆ ਕੇ ਇੱਥੇ ਤਸੱਲੀ ਪਰਖ ਕਰ ਲੈਣੀ ਹੈ। ਹਜੇ 7 ਦਿਨ ਵੀਰ ਦੇ ਦੱਸਣ ਮੁਤਾਬਕ ਜਿਹੜੇ ਜਾਨਵਰ ਦੇ ਪਏ ਹੈ, ਉਸ ਹਿਸਾਬ ਨਾਲ ਹਜੇ ਲੇਵੇ ਦੀ ਤੁਸੀਂ ਜੱਜਮੈਂਟ ਕਰ ਲਿਓ ਵੀ ਇਹਨੇ ਕਿੰਨਾ ਕੁ ਲੇਵਾ ਬਣਾਉਣਾ। ਹਾਂ, ਇਹ ਨਸਲਾਂ ਜਿਹੜੀਆਂ ਅੱਜ ਤੋਂ 5-4 ਸਾਲ ਪਹਿਲਾਂ ਟੀਕੇ ਆਪਣੇ ਜਰਮਨ ਜਾਂ ਕਿਸੇ ਵੀ ਕੰਪਨੀ ਦੇ ਆਏ ਹੈ, ਉਹ ਟੀਕਿਆਂ ਦੇ ਜਿਹੜੇ ਕੱਦ ਕਾਠ ਬਹੁਤ ਜ਼ਿਆਦਾ ਵੱਡੇ ਆਏ ਹੈ ਤੇ ਜਿਹੜੀ ਲੇਵੇ ਦੀ ਬਣਤਰ ਆ ਉਹ ਵੀ ਝੋਲੀਆਂ ਖੁੱਲ੍ਹੀਆਂ ਸੀਗੀਆਂ, ਹੁਣ ਝੋਲੀਆਂ ਟਾਇਟ ਦੇ ਨਵੇਂ ਸੀਮਨ 'ਚ ਸੋਧ ਹੋ ਗਈ ਹੈ, ਉਹ ਝੋਲੀਆਂ ਟਾਇਟ ਆ ਕਿਸਾਨ ਵੀਰੋ। ਤੇ ਜੇ ਕਿਸੇ ਭਰਾ ਨੂੰ ਸਮਝ ਆਵੇ, ਤੀਜਾ ਸੂਆ ਵੈੜ ਫੋਰ ਸੇਲ ਹੈ ਜੀ, ਪਿੰਡ ਸੀਰ ਵਾਲੀ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।